ਤੁਸੀਂ ਵੇਖ ਸਕਦੇ ਜੇ, ਅੱਜ ਬਹੁਤ ਹੀ ਇੱਕ ਮੰਦਭਾਗੀ ਘ- ਘਟਨਾ ਵਾਪਰੀ। ਪਿੰਡ ਬਿਹਾਰੀਪੁਰ ਦਾ ਨੌਜਵਾਨ, ਤੇਈ ਸਾਲ ਦਾ ਨੌਜਵਾਨ ਜਿਹੜਾ, ਉਹਦੀ ਜਿਹੜੀ ਡੈੱਡ ਬੋਡੀ ਆ ਨਹਿਰ ਦੇ ਉੱਤੋਂ ਮਿਲੀ ਆ। ਆ ਵੇਖ ਸਕਦੇ ਮਾਤਾ ਮਾਵਾਂ ਦੇ ਵਰਲਾਪ। ਆ ਵੇਖ ਸਕਦੇ ਆ, ਚੱਪਲ ਬ- ਬੱਚੇ ਦੀ ਪਈ ਆ ਇੱਥੇ। ਆ ਡੈੱਡ ਬੋਡੀ ਵਿਖਾਲਦੇ ਆ ਤੁਹਾਨੂੰ, ਜਿਹੜੀ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਵਾ ਵਾਪਰੀ ਆ। ਅਜੇਪਾਲ ਸਿੰਘ ਬਿਹਾਰੀਪੁਰ, ਜੋ ਕਿ ਅਠਾਈ ਤਰੀਕ ਤੋਂ ਗਾਇਬ ਸੀਗਾ।
ਮੈਂ ਮੁਖਤਾਰ ਸਿੰਘ, ਮੇਰਾ ਪੋਤਰਾ ਅਠਾਈ ਤਰੀਕ ਨੂੰ ਸਾਢੇ ਦਸ ਵਜੇ ਉੱਠ ਕੇ ਤਿਆਰੀ ਕਰਕੇ ਦਾੜ੍ਹੀ ਕਟਾਉਣ ਵਾਸਤੇ ਟੂਰ ਸਾਹਿਬ ਆਇਆ ਸੀਗਾ। ਦਾੜ੍ਹੀ ਕਟਾ ਕੇ ਉਹਦੇ ਮਗਰ ਕੋਈ ਬੱਚਾ ਬੈਠਾ ਵਾ, ਉਹਦੇ ਹਾਣ ਦਾ ਹੀ ਹੋਊਗਾ, ਨਾਲ ਬੈਠਾ ਸੁਣਿਆ ਗਿਆ ਵਾ। ਤੇ ਉਦੋਂ ਬਾਅਦ ਦੇ ਵਿੱਚ ਕੋਈ ਸਾਨੂੰ ਉਹਦਾ ਸੁਰ ਪਤਾ ਨਹੀਂ ਲੱਗਾ। ਅਸੀਂ ਕਿ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਲੱਭਦਿਆਂ ਨੂੰ। ਚੌਂਕੀ 'ਚ ਵੀ ਅ, ਮਤਲਬ ਰਿਪੋਰਟ ਕਰਾਈ ਆ ਤੇ ਬਾਕੀ ਥਾਣੇ ਦੇ ਵਿੱਚ ਵੀ ਸਭ ਕੁਝ ਲਿਖਾਇਆ ਗਿਆ ਵਾ। ਅਫਸਰਾਂ ਤੱਕ ਵੀ ਗੱਲਬਾਤ ਕੀਤੀ ਗਈ ਆ, ਪਰ ਅੱਜ ਸਾਨੂੰ ਸਵੇਰੇ ਪਤਾ ਲੱਗਾ ਜਦੋਂ ਅਸੀਂ ਚੌਂਕੀ ਆਏ ਆ ਤੇ ਕਿਸੇ ਨੇ ਦੱਸਿਆ ਵੀ ਇੱਕ ਕੋਈ ਲੜਕਾ ਵਾ ਜਿਹੜਾ ਉਹ ਅ, ਅ, ਨਹਿਰ ਦੀ ਅ, ਪਰੜੀ ਦੇ ਉੱਤੇ ਪਿਆ ਵਾ। ਜਦੋਂ ਇੱਥੇ ਆਣ ਕੇ ਵੇਖਿਆ ਤੇ ਉਹ ਅਸੀਂ ਪਛਾਣਿਆ ਤੇ ਉਹ ਸਾਡਾ ਲੜਕਾ ਅਜੇਦੀਪ ਨਿਕਲਿਆ।
ਅੱਛਾ, ਕੀ ਨਾਮ ਸੀ ਮੁੰਡੇ ਦਾ?
ਉਹਦਾ ਨਾਂ ਸੀ ਅਜੇਦੀਪ ਸਿੰਘ ਸਨ of Baljinder Singh.
ਕਿੰਨੀ ਕੁ ਉਮਰ ਸੀ?
ਉਮਰ ਤੇਈ ਸਾਲ।
ਅੱਛਾ, ਵਿਆਹ ਸੀ?
ਨਹੀਂ, ਅਨਮੈਰਿਡ ਸੀ।
ਅੱਛਾ ਜੀ, ਤੇ ਕੀ ਮੰਗ ਕਰਦੇ ਹੋ, ਕੀ ਲੱਗਦਾ ਤੁਹਾਨੂੰ?
ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਕਤਲ ਕੀਤਾ ਗਿਆ ਤੇ ਇਹਦੇ ਜੋ ਵੀ ਕਾਤਲ ਆ ਨਾ, ਉਹਨਾਂ ਨੂੰ ਫੜਿਆ ਜਾਵੇ ਤੇ ਸਾਡੇ ਇਸ ਬੱਚੇ ਨੂੰ, ਮਰੇ ਹੋਏ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ।
ਤੇ ਮੈਂ ਅਜੇਦੀਪ ਦਾ ਮਾਮਾ ਆ। ਇਹ ਇਹਦੀ ਸਿਲੈਕਸ਼ਨ ਹੋ ਚੁੱਕੀ ਸੀ ਸੋਮਵਾਰ। ਸੋਮਵਾਰ ਇਹਨੇ ਸ਼ਿਪ ਤੇ ਜਾਣਾ ਸੀ ਬੰਬੇ, ਤੇ ਸਾਰੇ ਘਰ ਦੇ ਜਿੱਦਾਂ ਤਿਆਰੀਆਂ ਕਰਦੇ ਹੁੰਦੇ ਵੀ ਚਲੋ ਇੱਕ ਦਿਨ ਰਹਿ ਗਿਆ ਤਾਂ ਅਸੀਂ ਤਿਆਰੀਆਂ ਕਰਦੇ ਹਾਂ। ਇਹ ਦਾਦਾ ਜੀ ਨੇ ਉਹਦੇ, ਇਹਨਾਂ ਨੇ ਸ਼ੁੱਕਰਵਾਰ ਨੂੰ ਇਹਨੂੰ ਸ਼ਾਪਿੰਗ ਕਰਾਈ ਵੀ ਚਲੋ ਸਾਰਾ ਸਮਾਨ ਤਿਆਰ ਕਰਨ ਦੇ ਸੀ ਵੀ ਸੋਮਵਾਰ ਜਾਣਾ ਪੁੱਤ ਨੇ। ਪਰ ਜਿਹੜਾ ਸੈਚਰਡੇ ਨੂੰ ਇਹਨੂੰ ਸਵੇਰੇ ਸਾਢੇ ਨੌ ਦਸ ਵਜੇ ਫੋਨ ਆਉਂਦਾ ਨਾ, ਉਹਦੇ ਫੋਨ ਦੇ ਆਧਾਰ ਤੇ ਕਿਸੇ ਨੇ ਇਹਨੂੰ ਸੱਦਿਆ ਤੇ ਜਿਹੜਾ ਇਹਨਾਂ ਇਹ ਵਾਰਦਾਤ ਹੋਈ ਆ। ਸਿਰ ਸਾਰਾ ਫਿਸਿਆ ਪਿਆ ਹੈਗਾ ਆ। ਹੱਥ ਜਿੱਦਾਂ ਆਪਾਂ ਲਾਸ਼ ਨੂੰ ਧੂ ਕੇ ਲੈ ਕੇ ਜਾਂਦੇ ਨਾ, ਹੱਥ ਇਹਦਾ ਪਿੱਛੇ ਨੂੰ ਐ ਮੁੜਿਆ ਆ। ਜਦੋਂ ਤੁਸੀਂ ਮੌਕਾ ਦੇਖਿਆ ਹੋਊਗਾ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਸਾਫ਼ ਕੀ ਹੋਇਆ ਹੈ ਨਾ। ਤੇ ਪਲੀਜ਼ ਸਾਨੂੰ ਇਨਸਾਫ ਚਾਹੀਦਾ ਹੈ, ਕਿਉਂਕਿ ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀਗਾ। ਸਾਨੂੰ ਬਹੁਤ ਦੁੱਖ ਆ। ਸਾਡਾ ਭਣੇਵਾਂ ਸੀ, ਚੌਵੀ ਘੰਟੇ ਨਾਲ ਰਹਿੰਦੇ ਸੀ ਅਸੀਂ, ਤੇ ਬਹੁਤ ਹੀ ਦੁੱਖ ਦਾ ਟਾਈਮ ਹੈ ਜੀ। ਪਲੀਜ਼ ਜਿੰਨੇ ਵੀ ਕੀਤਾ ਸਾਡੀ ਹੈਲਪ ਕੀਤੀ ਜਾਵੇ ਤੇ ਉਹਨਾਂ ਕਾਤਲਾਂ ਤੱਕ ਪਹੁੰਚਿਆ ਜਾਵੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆਪਣਾ?
ਮੈਂ ਦਿਆਲ ਸਿੰਘ ਮੀਆਂਵਿੰਡ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਕੀ ਗੱਲਬਾਤ ਹੋਈ ਹੈ ਨਹਿਰ ਤੋਂ ਜਿਹੜੀ ਨੌਜਵਾਨ ਦੀ ਲਾਸ਼ ਬਰਾਮਦ?
ਸਾਡਾ ਨਾ ਜੂਨ ਪ੍ਰਧਾਨ ਮੁਖਤਾਰ ਸਿੰਘ ਬਿਹਾਰੀਪੁਰ, ਇਹਨਾਂ ਦਾ ਪੋਤਰਾ ਜਿਹੜਾ ਵਾ ਇਹ ਅਠਾਈ ਤਰੀਕ ਦਾ ਜਿਹੜਾ ਵਾ ਇਹ ਘਰੋਂ ਗਿਆ ਸੀ ਆਪਣੇ ਖਡੂਰ ਸਾਹਿਬ ਦਾੜੀ ਕਟਿੰਗ ਕਰਾਉਣ ਵਾਸਤੇ ਗਿਆ ਸੀਗਾ। ਉਹਦੇ ਨਾਲ ਉੱਥੇ ਮੁੜ ਕੇ ਤੇ ਯਾਰ ਦੋਸਤ ਵੀ ਸਾਨੂੰ ਪਤਾ ਲੱਗਾ ਨਾਲ ਸੀਗੇ। ਅਠਾਈ ਨੂੰ ਵੀ ਟੈਲੀਫੋਨ ਕਰਦੇ ਰਹੇ, ਟੈਲੀਫੋਨ ਵੀ ਮੁੰਡੇ ਨੇ ਚੁੱਕਿਆ। ਫਿਰ ਅਸੀਂ ਉਨੱਤੀ ਤਰੀਕ ਨੂੰ ਕਰਦੇ ਰਹੇ, ਅਸੀਂ ਰਿਸ਼ਤੇਦਾਰੀਆਂ 'ਚ ਵੀ ਲੱਭਦੇ ਰਹੇ, ਕਿਤੇ ਨਹੀਂ ਲੱਭਾ। ਫਿਰ ਅਸੀਂ ਸੋਮਵਾਰ ਜਿਹੜਾ ਸਾਡਾ ਧਰਨਾ ਸੀ ਆਪਣੇ ਤਰਨਤਾਰਨ ਐਸਐਸਪੀ ਦੇ, ਫਿਰ ਅਸੀਂ ਸ਼ਾਮਾਂ ਨੂੰ ਆਣ ਕੇ ਦਰਖਾਸਤ ਦਿੱਤੀ ਵੀ ਸਾਡਾ ਇਸ ਤਰ੍ਹਾਂ ਬੱਚਾ ਜਿਹੜਾ ਨਹੀਂ ਲੱਭਣ ਡਿਆ। ਫਿਰ ਡਿਪਟੀ ਸਾਹਿਬ ਨੂੰ ਵੀ ਅਸੀਂ ਜਿਹੜੇ ਉਹਦੇ ਮੋਬਾਈਲ ਨੰਬਰ ਦਿੱਤੇ ਸਾਰੇ ਟਰੇਸ ਕਰਾਉਣ ਵਾਸਤੇ। ਫਿਰ ਅਸੀਂ ਉਦੋਂ ਦੇ ਲੱਭਣ ਡਏ ਹਾਂ। ਫਿਰ ਸਾਨੂੰ ਅੱਜ ਚੌਂਕੀ 'ਚ ਇੱਕ ਬੰਦੇ ਨੇ ਦੱਸਿਆ ਵੀ ਇੱਕ ਲਾਸ਼ ਜਿਹੜੀ ਆ, ਡੈੱਡ ਬਾਡੀ ਜਿਹੜੀ ਉੱਥੇ ਪਈ ਆ ਨਹਿਰ ਤੇ, ਵੇਖੋ ਉਨੱਤੀ ਤਰੀਕ ਦੀ ਪਈ ਆ ਉਹ। ਫਿਰ ਅਸੀਂ ਇੱਥੇ ਆਣ ਕੇ ਵੇਖਿਆ ਤੇ ਬੱਚਾ ਸਾਡਾ ਹੈਗਾ।
ਸ਼ਨਾਖਤ ਹੋ ਗਈ ਉਹ?
ਹਾਂ, ਸ਼ਨਾਖਤ ਹੋ ਗਈ ਆ। ਸਾਨੂੰ ਇਤਨਾ ਸ਼ੱਕ ਆ ਜਿਸ ਤਰ੍ਹਾਂ ਉਹਦਾ ਕਤਲ ਕੀਤਾ ਵਾ, ਕਿਉਂਕਿ ਇੱਕ ਚੱਪਲ ਇੱਕ ਅਲੱਗ ਪਈ ਆ, ਇੱਕ ਚੱਪਲ ਉਹਦੇ ਪੈਰੀਂ ਆ। ਜੇ ਉਹਨੇ ਓਵਰਡੋਜ਼ ਕੀਤੀ ਹੁੰਦੀ ਤਾਂ ਫਿਰ ਉਹਨੇ ਥੋੜਾ ਵਾ ਆਪਣੇ ਲੱਤਾਂ ਨਾਲ ਬੁੜਕਣਾ ਸੀ, ਕੋਈ ਤਰਸ ਤਰਸ ਕੇ ਉਹਨੇ ਮਰਨਾ ਹੈਗਾ। ਸਾਨੂੰ ਯਾਦ ਆ ਵੀ ਉਹਦੇ ਸਿਰ 'ਚ ਸੱਟ ਮਾਰ ਕੇ ਉਹਦਾ ਕਤਲ ਕੀਤਾ ਗਿਆ।
ਕੀ ਮੰਗ ਹੁਣ?
ਸਾਡੀ ਮੰਗ ਇਹੋ ਹੈ, ਸਾਨੂੰ ਇਨਸਾਫ ਚਾਹੀਦਾ ਵਾ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਮੁਲਾਜ਼ੇ ਵਾਸਤੇ ਹੁਣ ਲੈ ਕੇ ਚੱਲੇ ਹਾਂ ਡੈੱਡ ਬਾਡੀ, ਪਰ ਅਸੀਂ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਜਿਹੜੇ ਦੋਸ਼ੀ ਉਹ ਫੜੇ ਨਹੀਂ ਜਾਂਦੇ।